ਦੋਸਤੋ, ਧਿਆਨ ਦਿਓ, ਊੜੇ ਆੜੇ ਵਾਲੀਆਂ ਟੀ-ਸ਼ਰਟਾਂ ਤੇ ਉੱਤੇ ਪੰਜਾਬ ਦਾ ਨਕਸ਼ਾ। ਖੇਤ ਮਾਲਕ ਨੇ ਪੰਜਾਬ ਦਾ ਨਾਂ ਕੱਢਤਾ, ਕਮਾਲ ਕਰਤੀ। ਪੰਜਾਬ ਦੇ ਲਈ ਹਰ ਕੋਈ ਨਹੀਂ ਕਰ ਸਕਦਾ ਯਾਰ, ਇੱਕ ਵੱਖਰੀ ਪਹਿਲ ਤੇ ਇੱਕ ਵੱਖਰੀ ਨਿਸ਼ਾਨਦੇਹੀ ਕਰਤੀ। ਦੋ ਮਹੀਨੇ ਇਹਦੇ ਖੇਤ ਦੇ ਵਿੱਚ ਰਹਿ ਕੇ ਭਈਆਂ ਨੇ ਝੋਨਾ ਲਾਇਆ ਤੇ ਜਾਂਦੇ ਹੋਏ ਨੇ ਇੰਗਲੈਂਡ ਦੀ ਫੀਲਿੰਗ ਦਵਾਈ ਆ ਪਤੰਦਰਾਂ ਨੂੰ। ਕੱਲੇ ਕੱਲੇ ਦੇ ਦੇਖੋ, ਪੰਜਾਬੀ ਮਾਂ ਬੋਲੀ ਨਾਲ ਲਬਰੇਜ ਟੀ-ਸ਼ਰਟਾਂ ਪਵਾਤੀਆਂ ਸਾਰਿਆਂ ਦੇ ਉੱਤੇ, ਊੜਾ ਆੜਾ ਈੜੀ ਸੱਸਾ ਹਾਹਾ, ਪੰਜਾਬੀ ਦੀ ਪੈਂਤੀ ਅੱਖਰੀ ਆਪਾਂ ਕਹਿੰਦੇ ਨੇ ਗੁਰਮੁਖੀ ਲਿਪੀ, ਦੇਖੋ ਕਿੰਨੀ ਸੋਹਣੇ ਸ਼ਬਦਾਂ ਦੇ ਵਿੱਚ ਲਿਖੀ ਵੀ ਹੈ ਤੇ ਪਿੱਛੇ ਪਿੱਛੇ ਸਾਡੇ ਪੰਜਾਬ ਦਾ ਨਕਸ਼ਾ। ਯਾਰ, ਕਿੱਡੀ ਵੱਡੀ ਸੋਚ ਆ ਬੰਦੇ ਦੀ, ਕਮਾਲ ਕਰਤੀ। ਤੇ ਸਾਰੇ ਪਰਦੇਸੀ, ਅਸੀਂ ਇਹ ਵੀ ਕਹਿੰਦੇ ਹਾਂ, ਮਾੜੇ ਨਹੀਂ ਹੁੰਦੇ। ਦੋ ਮਹੀਨਿਆਂ ਦੇ ਵਿੱਚ ਪਤੰਦਰਾਂ ਨੇ ਮਿਹਨਤ ਕਰਕੇ, ਖੁੱਲ੍ਹਾ ਖਾ ਕੇ, ਚੰਗਾ ਦੁੱਧ ਵੀ ਪੀਤਾ ਤੇ ਐਵੇਂ ਕਹੀਏ ਇਹਨਾਂ ਨੇ ਚੰਗਾ ਜੋ ਇਹਨਾਂ ਦਾ ਖਾਣਾ, ਆਪਾਂ ਇਹ ਨਹੀਂ ਕਹਿੰਦੇ, ਠੀਕ ਆ ਨਾ, ਜੋ ਵੀ ਇਹਨਾਂ ਨੇ ਕੋਈ ਮੱਛੀ ਵਗੈਰਾ ਜਾਂ ਖਾਧੀ ਹੈ ਤੇ ਕਮਾਲ ਕਰਤੀ ਯਾਰ ਇਹਨਾਂ ਨੇ। ਆਹ ਦੇਖੋ, ਇਹਨਾਂ ਦੇ ਮਾਲਕ ਨੇ, ਜਿਹੜਾ ਇਹਨਾਂ ਦਾ ਚੌਧਰੀ ਹੁੰਦਾ, ਠੀਕ ਆ ਨਾ, ਸਰਦਾਰ ਹੁੰਦਾ, ਉਹਨੇ ਦੱਸਿਆ ਵੀ ਅਸੀਂ ਇੱਥੇ ਰਹਿ ਕੇ ਅੜਤਾਲੀ ਅੜਤਾਲੀ ਜਿਹੜਾ ਹੈਗਾ ਹਜ਼ਾਰ ਰੁਪਈਆ ਜੋੜਿਆ ਦੋ ਤਿੰਨ ਮਹੀਨਿਆਂ ਦੇ ਵਿੱਚ। ਧਿਆਨ ਨਾਲ ਸੁਣੋਗੇ ਨਾ ਤੁਸੀਂ, ਕੱਲੇ ਕੱਲੇ ਬੰਦੇ ਨੂੰ ਕਿੰਨੇ ਕਿੰਨੇ ਪੈਸੇ ਆਏ ਆ, ਆਪਾਂ ਇਹਨਾਂ ਦੇ ਮੂੰਹੋਂ ਹੀ ਸੁਣਦੇ ਹਾਂ। ਸੁਣਨ ਵਾਲੀ ਗੱਲ ਆ, ਬਹੁਤ ਵਧੀਆ। ਦੋਸਤੋ, ਇਹ ਇਹਨਾਂ ਦਾ ਸਰਦਾਰ ਆ ਤੇ ਸਰਦਾਰ ਦੇ ਕਹਿਣ ਦੇ ਮੁਤਾਬਕ, ਸਰਦਾਰ ਰੱਖ ਲਓ ਜਾਂ ਆਗੂ ਰੱਖ ਲਓ, ਇਹ ਕਹਿੰਦਾ ਵੀ ਅਸੀਂ ਤਿੰਨ ਮਹੀਨੇ ਲਾਏ ਆ ਤੇ ਤਿੰਨ ਮਹੀਨੇ ਲਾ ਕੇ ਸਾਨੂੰ ਅੜਤਾਲੀ ਅੜਤਾਲੀ ਹਜ਼ਾਰ ਰੁਪਈਆ ਜਿਹੜਾ ਤਕਰੀਬਨ ਇਕੱਲੇ ਇਕੱਲੇ ਬੰਦੇ ਨੂੰ ਆ ਗਿਆ। ਚਲੋ, ਕਮਾਈ ਤਾਂ ਕਮਾਈ ਹੈ, ਜੇ ਬਾਹਰ ਕੀਤੀ ਜਾਵੇ ਉੱਥੇ ਡਾਲਰਾਂ ਦੇ ਵਿੱਚ ਹੋ ਜਾਂਦੀ ਹੈ, ਇੱਥੇ ਕੀਤੀ ਜਾਵੇ ਇਹ ਰੁਪਈਆਂ 'ਚ ਹੋ ਜਾਂਦੀ ਹੈ, ਠੀਕ ਹੈ ਨਾ। ਤੇ ਬਾਕੀ ਮਨ ਇਹਨਾਂ ਦਾ ਖੁਸ਼ ਆ, ਖਾਣ ਪੀਣ ਇਹਨਾਂ ਦਾ ਖੁੱਲ੍ਹਾ ਸੀ, ਵਧੀਆ ਆਸੇ ਪਾਸੇ ਘਰ ਆ, ਉੱਥੋਂ ਇਹ ਦੁੱਧ ਲਿਆ ਕੇ ਪੀਂਦੇ ਸੀ। ਐਂ ਨਹੀਂ ਹੈਗਾ ਵੀ ਇਹਨਾਂ ਨੇ ਮਰੂ ਮਰੂ ਕੀਤਾ, ਠੀਕ ਹੈ। ਤੇ ਤਕਰੀਬਨ ਆਪਦਾ ਜੋ ਇਹਨਾਂ ਦਾ ਖਾਣਾ ਹੈ, ਮੱਛੀ ਵਗੈਰਾ, ਉਹ ਵੀ ਖਾਧੀ ਹੈ। ਜਾਣੀ ਕਹਿਣ ਤੋਂ ਭਾਵ ਕੁੱਲ ਮਿਲਾ ਕੇ ਮਿਹਨਤ ਕੀਤੀ ਹੈ ਤੇ ਚਾਰ ਪੈਸੇ ਕਮਾਏ ਆ। ਐਵੇਂ ਸਾਡੇ ਬਹੁਤੇ ਲੋਕ ਕਈ ਵਾਰੀ ਨਿੰਦਦੇ ਰਹਿੰਦੇ ਆ, ਠੀਕ ਆ, ਕਿ ਹਰ ਇੱਕ ਕੌਮ ਮਾੜੀ ਨਹੀਂ ਹੁੰਦੀ, ਠੀਕ ਹੈ ਨਾ। ਤੇ ਕੌਮ ਦੇ ਵਿੱਚ ਕਈ ਵਾਰੀ ਕੁਛ ਬੰਦੇ ਮਾੜੇ ਹੁੰਦੇ ਆ, ਉਹ ਚਾਹੇ ਕੋਈ ਵੀ ਹੋਵੇ, ਠੀਕ ਆ। ਇਸ ਕਰਕੇ ਆਓ, ਇਹਨਾਂ ਪਰਦੇਸੀਆਂ ਦੇ ਲਈ ਆਪਾਂ ਰਲ ਮਿਲ ਕੇ ਇੱਕ ਹਾਅ ਦਾ ਨਾਅਰਾ ਮਾਰੀਏ ਤੇ ਇਹ ਆਪਾਂ ਜਿਹੜੀ ਵੀਡੀਓ ਆ ਵੱਧ ਤੋਂ ਵੱਧ ਹੋਰ ਲੋਕਾਂ ਤੱਕ ਮਤਲਬ ਸ਼ੇਅਰ ਕਰੀਏ। ਦੇਖੋ, ਰਹੇ ਵੀ ਇੱਕ ਸਿਰਫ ਆਹ ਕਿੱਡਾ ਇੱਕ ਬਾਰਾਂ ਬਾਈ ਬਾਰਾਂ ਦਾ ਕਹਿੰਦਾ ਇੱਕ ਕਮਰਾ ਹੈ ਨਾ, ਇਹਦੇ ਵਿੱਚ ਹੀ ਰਹੇ ਆ। ਤੇ ਕਈ ਵਾਰੀ ਮੀਂਹ ਵੀ ਪੈਂਦਾ ਸੀ, ਗਰਮੀ ਵੀ ਸੀ, ਮੀਂਹ ਪੈਂਦੇ ਦੇ ਵਿੱਚ ਰੋਟੀਆਂ ਵੀ ਇਹਨਾਂ ਨੇ ਇਸ ਕਮਰੇ ਦੇ ਵਿੱਚ ਬਾਰਾਂ ਬਾਈ ਬਾਰਾਂ ਦੀ ਕੋਠੀ 'ਚ ਲਾਹੀਆਂ। ਬਾਕੀ ਮੌਸਮਾਂ ਦੇ ਵਿੱਚ ਸੱਪ ਸਲੂਤੀ ਖੇਤਾਂ ਦੇ ਵਿੱਚ ਕਮਾਈ ਚਾਹੇ ਇੱਧਰ ਆ, ਚਾਹੇ ਅਮਰੀਕਾ ਕਨੇਡਾ 'ਚ ਆ, ਚਾਹੇ ਇੰਗਲੈਂਡ 'ਚ ਆ, ਹੈ ਨਾ, ਹੈ ਹਰੇਕ ਥਾਂ ਜਿਹੜੀ ਹੈਗੀ ਔਖੀ ਆ।
ਪਰੰਤੂ ਆਪਾਂ ਜਿਹੜੇ ਮਿਹਨਤਕਸ਼ ਲੋਕ ਆ, ਉਹਨਾਂ ਦਾ ਸਤਿਕਾਰ ਕਰਿਆ ਕਰੀਏ ਅਤੇ ਉਹਨਾਂ ਨੂੰ ਕਿਤੇ ਨਾ ਕਿਤੇ ਆਪੋ ਆਪਣੇ ਜਿਹੜਾ ਸਟੇਟ ਆ, ਜਿਵੇਂ ਆਪਣਾ ਪੰਜਾਬ ਰਾਜ ਖੁਸ਼ਹਾਲ ਆ, ਉਹਦੀ ਨਿਸ਼ਾਨੀ ਦੇ ਕੇ ਆਪਾਂ ਇੱਥੋਂ ਇਹਨਾਂ ਨੂੰ ਜਿਹੜਾ ਭੇਜਿਆ ਅਤੇ ਬੰਦੇ ਗਏ ਵੀ ਖੁਸ਼ ਹੋ ਗਏ। ਦੇਖੋ, ਗੋਨਿਆਂ ਤੱਕ ਜਾਣਾ ਅਗਾਂਹ ਟ੍ਰੇਨਾਂ 'ਤੇ ਜਾਣਗੇ ਜਾਂ ਕਿਵੇਂ ਕਰਨਗੇ। ਸਾਰਾ ਟੈਂਡ ਫੋੜੀ ਇਹਨਾਂ ਨੇ ਲੱਦੀ ਵੀ ਆਪਦੀ ਅਤੇ ਪਰ ਬਾਗੋ ਬਾਗ ਹੋ ਕੇ ਗਏ ਆ ਵੀ ਗਾਂਹ ਵਾਸਤੇ ਜਿਹੜੀ ਪੰਜਾਬ ਦੀ ਲ ਹੈਗੀ ਜ਼ਰਖੇਜ਼ ਮਿੱਟੀ ਆ, ਉਹ ਵੀ ਤਕਰੀਬਨ ਇੱਦਾਂ ਹੀ ਜਿਹੜੀ ਸੋਨਾ ਕਹਿੰਦਾ ਉਗਦੀ ਰਹੇ ਅਤੇ ਜਿਹੜਾ ਸਾਡੇ ਵਰਗੇ ਕਹਿੰਦਾ ਵੀ ਜਿਹੜੇ ਹੋਰ ਛੋਟੇ ਸਟੇਟ ਆ, ਜਿੱਥੇ ਕੋਈ ਐਮ ਐਸ ਪੀਆਂ ਹੈ ਨਹੀਂ ਗੀਆਂ, ਜਾਂ ਕਿ ਜਿਹੜੇ ਇਹ ਵੱਡੇ ਵੱਡੇ ਸਰਮਾਏਦਾਰ ਆ, ਉਹ ਜਿਨਸਾਂ ਦੀ ਹੈਗੀ ਆ ਖਰੀਦੋ ਫਰੋਖਤ ਕਰਦੇ ਆ, ਉਹ ਤੋਂ ਬਚ ਕੇ ਕਹਿੰਦਾ ਵੀ ਸਾਡੇ ਵਰਗੇ ਗਰੀਬ ਲੋਕ ਪੰਜਾਬ 'ਚ ਆ ਕੇ ਚਾਰ ਪੈਸੇ ਕਮਾ ਲੈਂਦੇ ਆ। ਸਾਡੇ ਵਾਸਤੇ ਤਾਂ ਪੰਜਾਬ ਹੀ ਇੰਗਲੈਂਡ ਆ, ਪੰਜਾਬ ਹੀ ਕਨੇਡਾ ਅਤੇ ਪੰਜਾਬ ਹੀ ਸਾਡੇ ਵਾਸਤੇ ਕਹਿੰਦੇ ਅਮਰੀਕਾ ਏ। ਇਸ ਕਰਕੇ ਹੁਣ ਇਹ ਜਿਹੜੇ ਆਪੋ ਆਪਣੇ ਵਤਨਾਂ ਨੂੰ ਚੱਲੇ ਆ, ਉਮੀਦ ਕਰਦੇ ਆ ਕਿ ਇਹਨਾਂ ਦਾ ਸਫ਼ਰ ਆ ਜਿਹੜਾ ਉਹ ਉਹ ਕਹਿੰਦੇ ਆ ਕਿ ਵੀ ਰਸਤੇ ਮੇ ਅਲਵਿਦਾ ਨਾ ਕਹਿਣਾ, ਆਉਣ ਵਾਲੇ ਸਮੇਂ ਦੇ ਵਿੱਚ ਇਹ ਫੇਰ ਆਉਣ, ਇਸੇ ਤਰ੍ਹਾਂ ਜਿਹੜੇ ਖੇੜੇ ਆ ਉਹ ਲੱਗੇ ਰਹਿਣ, ਠੀਕ ਹੈ ਨਾ? ਅਤੇ ਆਪੋ ਆਪਣੇ ਪਰਿਵਾਰਾਂ ਦੇ ਵਿੱਚ ਪਰਮਾਤਮਾ ਕਰੇ ਇਹਨਾਂ ਦੇ ਸਾਰਿਆਂ ਦੇ ਖੁਸ਼ਹਾਲ ਜੀਵਨ ਹੋਵੇ, ਇਹਨਾਂ ਦੇ ਪਰਿਵਾਰ ਵਧੀਆ ਜ਼ਿੰਦਗੀ ਬਤੀਤ ਕਰਨ, ਖੁਸ਼ ਰਹਿਣ, ਆਬਾਦ ਰਹਿਣ, ਇਹੀ ਸਾਡੀ ਦੁਆ ਹੈ। ਆਓ, ਵੀਡੀਓ ਚੰਗੀ ਲੱਗੀ ਲਾਈਕ ਤੇ ਸ਼ੇਅਰ ਕਰ ਦਈਏ। ਬਹੁਤ ਬਹੁਤ ਧੰਨਵਾਦ।